ਕਰਨਲ ਮਾਮਲੇ ਦੇ ਵਿੱਚ ਗ੍ਰਹਿ ਮੰਤਰਾਲੇ ਨੇ ਨਵਾਂ ਮੋੜ ਲਿਆ ਹੈ। ਇਹ ਮਸਲਾ ਜਿਹੜਾ ਦਿੱਲੀ ਤੱਕ ਪਹੁੰਚ ਗਿਆ, ਕਿਉਂਕਿ ਜਿਹੜੇ ਪੁਸ਼ਪਿੰਦਰ ਸਿੰਘ ਬਾਠ ਕਰਨਲ ਸੀ ਫੌਜ ਦੇ, ਉਹ ਦਿੱਲੀ ਹੀ ਡਿਊਟੀ ਕਰਦੇ ਆ, ਦਿੱਲੀ ਹੀ ਡਿਊਟੀ ਕਰਦੇ ਆ। ਉਹ ਰਾਤ ਹੋ ਗਈ, ਉਹਨਾਂ ਨੇ ਕੋਈ ਮੈਗੀ ਖਾਣੀ ਸੀ ਤੇ ਢਾਬੇ ਤੇ ਰੁਕ ਗਏ ਵੀ ਚਲੋ ਪਰਿਵਾਰ ਨੂੰ ਕਿੱਥੇ ਪਰੇਸ਼ਾਨ ਕਰਾਂਗੇ, 12 ਵਜੇ ਆ ਰਾਤ ਦੇ। ਤੇ ਉੱਥੇ ਗੱਡੀ ਖੜਾਉਣ ਦੇ ਮਾਮਲੇ ਨੂੰ ਲੈ ਕੇ ਕਿੱਥੋਂ ਤੱਕ ਇਹ ਗੱਲ ਜਿਹੜੀ ਹੈਗੀ ਵੱਧ ਗਈ। ਚਲੋ ਮੰਨਦੇ ਆ, ਪੁਲਿਸ ਦਾ ਆਪਣਾ ਤਰੀਕਾ ਹੈ, ਫੌਜ ਦਾ ਆਪਣਾ ਤਰੀਕਾ ਹੈ। ਹਰ ਹਰ ਜਿਹੜੇ ਹਰ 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 ਨਹੀਂ, ਜੋ ਹਰ ਵਿੰਗ ਹੈ ਉਹਦਾ ਵੱਖੋ ਵੱਖਰਾ ਤਰੀਕਾ। ਜੇ ਪੁਲਿਸ ਦੇ ਹੁਣ 8-9 ਵਿੰਗ ਨੇ, ਟ੍ਰੈਫਿਕ ਦਾ, ਲਾ ਐਂਡ ਆਰਡਰ ਦਾ ਔਰ ਜਿਹੜਾ ਹੈਗਾ ਸਿਕਿਉਰਿਟੀ ਦਾ ਤੇ ਆਪਣਾ ਸੀਆਈਡੀ ਵਿਭਾਗ ਹੈ, ਵਿਜੀਲੈਂਸ ਹੈ, ਵੇਖੋ ਕਿੰਨੇ ਵਿੰਗ ਹੈ, ਉਹਨਾਂ ਦਾ ਕੰਮ ਕਰਨ ਦਾ ਅੱਡੋ ਅੱਡ ਤਰੀਕਾ ਹੈ। ਹੁਣ ਜਿਹੜਾ ਇਹ ਗੱਡੀ ਖੜਾਈ ਸੀਗੀ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਅੰਗਦ ਸਿੰਘ ਨੇ, ਉੱਥੇ ਪੁਲਿਸ ਨੇ ਕੀ ਕਰਨਾ ਸੀਗਾ ਵੀ ਜੇ ਉਹਨਾਂ ਨੂੰ ਸ਼ੱਕ ਸੀਗਾ ਵੀ ਗੱਡੀ ਗਲਤ ਖੜੀ, ਉਹਦਾ ਚਲਾਨ ਕੱਟਦੇ, ਇੱਕ ਨੰਬਰ 'ਚ ਕੰਮ ਹੁੰਦਾ। ਦੂਸਰਾ ਉਹ ਕਹਿੰਦੇ ਬੋਨਟ ਤੇ ਰੱਖ ਕੇ ਦਾਰੂ ਪੀ ਰਹੇ ਹੈ, ਪੁਲਿਸ ਕਹਿ ਰਹੀ ਹੈ, ਤਾਂ ਉਹਨਾਂ ਦੀ ਜਿਹੜੀ ਸੀਗੀ ਮਤਲਬ ਟੈਸਟ ਕਰਾਉਣਾ ਸੀਗਾ, ਮੁਲਾਹਜ਼ਾ ਕਹਿੰਦੇ ਆ ਜਿਹਨੂੰ, ਤੇ ਜੇ ਦਾਰੂ ਆਉਂਦੀ ਤਾਂ ਉਹਦਾ ਚਲਾਨ ਕੱਟਦੇ। ਤੀਸਰਾ ਉਹਦਾ ਬੇਟਾ ਕਹਿ ਰਿਹਾ ਵੀ ਇਹ ਪਿਓ ਪੁੱਤ ਕੁੜੀਆਂ ਛੇੜਦੇ ਸੀ, ਇਹ ਯਾਰ ਜਮਾਂ ਹੀ ਗਲਤ ਕਹਿ ਰਹੇ ਆ। ਉਹ ਪਿਓ ਪੁੱਤ 12 ਵਜੇ ਕਿਹੜੀਆਂ ਕੁੜੀਆਂ ਆਉਂਦੀਆਂ, ਪਹਿਲੀ ਗੱਲ ਤਾਂ। ਦੂਜੀ ਗੱਲ, ਪਿਓ ਪੁੱਤ ਇਹੋ ਜਿਹਾ ਕੰਮ ਕਰਨਗੇ? ਹੁਣ ਜਿਹੜਾ ਇੱਥੇ ਗੱਲ ਕੁੱਟਮਾਰ ਦੀ ਹੋਈ ਹੈ, ਬਿਲਕੁਲ ਜਿਹੜਾ ਹੈਗਾ ਤਾਨਾਸ਼ਾਹੀ ਰਵੱਈਆ ਹੋਇਆ। ਪੁਲਿਸ ਨੇ ਜਿਹੜੇ ਕਾਨੂੰਨ ਆ ਛਿੱਕੇ ਤੇ ਟੰਗਤਾ, ਪਰ ਇੰਨੀ ਹੈ ਜਿਹੜੀ ਮਦਦ ਵੀ ਨਹੀਂ ਕਰਨੀ ਚਾਹੀਦੀ। ਜੇ ਆਪਣਾ ਕੋਈ ਕਮਾਊ ਪੁੱਤ ਹੈ, ਪਰ ਇੰਨੀ ਵੀ ਉਹਦੀ ਮਦਦ ਨਾ ਕਰੋ ਕਿ ਮਤਲਬ ਜੇ ਲੋਕਾਂ ਦੀਆਂ ਜੇਬਾਂ ਕੁਤਰਦਾ, ਦਰੜ ਕੇ ਲਿਆਉਂਦਾ ਪੈਸੇ ਜਾਂ ਕੁੱਟਮਾਰ ਕਰਕੇ ਕਰਦਾ, ਜੋ ਵੀ ਕਰਦਾ, ਤਾਂ ਫਿਰ ਇਹੋ ਜਿਹੇ ਕਮਾਊ ਪੁੱਤ ਨੂੰ ਝਿੜਕ ਦੇਣਾ ਚਾਹੀਦਾ। ਤੋ ਪਤਾ ਕੀਤਾ ਜਿਹੜੇ ਇਹ ਰੋਨੀ ਵਰਗੇ ਹੈ ਜਾਂ ਜੋ ਤਿੰਨ ਚਾਰ ਇੰਸਪੈਕਟਰ ਨੇ, ਇਹ ਚੰਗੇ ਘਰਾਂ ਚੋਂ ਆ, ਪੜ੍ਹੇ ਲਿਖੇ ਹੈ। ਤੇ ਦੇਖੋ ਕਿਵੇਂ ਨੌਨਸੈਂਸ ਹੋ ਗਏ, ਕਿਸ ਤਰ੍ਹਾਂ ਇਹਨਾਂ ਨੇ ਗੱਲਾਂ ਕੀਤੀਆਂ ਤੇ ਸਮਝ ਤੋਂ ਬਾਹਰ ਹੈ। ਜਾਂ ਤਾਂ ਜਿਹੜਾ ਇਨਾਮ ਮਿਲਿਆ ਸੀ, ਇਨਕਾਊਂਟਰ ਕੀਤਾ ਸੀ, ਅਫਸਰਾਂ ਦੀ ਜਿਹੜੀ ਥਾਪੀ ਹੈ, ਉਹ ਮਹਿੰਗੀ ਪੈ ਗਈ। ਇਨਾਮ ਦਿੱਤਾ ਤੇ ਜੋਸ਼ 'ਚ ਆ ਕੇ ਜਿਹੜਾ ਹੋਸ਼ ਨੂੰ ਭੁਲਾ ਬੈਠੇ। ਤੇ ਜਾਂ ਭਾਈ ਫਿਰ ਲੋੜ ਤੋਂ ਵੱਧ ਖੁਸ਼ੀ ਹੋ ਗਈ ਵੀ ਅਸੀਂ ਆਹ ਕੰਮ ਕੀਤਾ। ਪਰ ਇਹ ਵੀ ਨਹੀਂ ਹੈਗੇ ਵੀ ਫੇਕ ਐਨਕਾਊਂਟਰ ਕਰਕੇ ਬੰਦੇ ਮਾਰੀ ਜਾਓ। ਠੀਕ ਹੈ, ਬੱਚਾ ਛੁਡਵਾਇਆ, ਜੇ ਉਹ ਨਾ ਛੁਡਵਾਉਂਦੇ ਹੋ ਸਕਦਾ ਉਹਨੂੰ ਮਾਰ ਦਿੰਦੇ। ਗੁੱਡ ਬੈਸਟ, ਚੰਗਾ, ਗੁੱਡ ਲੱਕ, ਵਧੀਆ ਕੰਮ ਕੀਤਾ ਪੁਲਿਸ ਨੇ। ਪਰ ਉਹ ਇੱਕ ਕੀਤਾ, ਸਾਰਾ ਖੂਹ 'ਚ ਪਾ ਲਿਆ। ਕਿੰਨੀ ਬਦਨਾਮੀ ਹੋ ਗਈ। ਹੁਣ ਜਿਹੜੇ ਸਟੇਸ਼ਨ ਦੇ ਲੱਗਣਗੇ, ਪੁਲਿਸ ਸਟੇਸ਼ਨ ਦੇ ਕੋਈ SHO ਲੱਗਣਗੇ, ਕੱਲ੍ਹ ਨੂੰ ਡਿਪਟੀ ਲੱਗਣਗੇ, ਬਣਨਗੇ, ਜੋ ਵੀ ਹੈ, ਮਹਿਕਮੇ ਦੇ ਮੁਤਾਬਕ ਤਾਂ ਬੰਦਿਆਂ ਦੀ ਜਿਹੜੀ ਇਮੇਜ ਆ ਉਹ ਖਤਮ ਹੋ ਗਈ। ਵੈਸੇ ਜਿਹੜੇ ਬੰਦੇ ਆ ਡਿਸਮਿਸ ਹੋਣਗੇ, ਸਜ਼ਾ ਹੋਊ ਇਹਨਾਂ ਨੂੰ 100%। ਜਿਵੇਂ ਮਾਣਯੋਗ ਕੱਲ੍ਹ ਹਾਈ ਕੋਰਟ ਦਾ ਰਵੱਈਆ ਸੀਗਾ ਇਹਨਾਂ ਦੇ ਖਿਲਾਫ, ਤੇਵਰ ਆ ਜਿਹੜੇ ਤਿੱਖੇ ਸੀ, ਇਹ ਬਚਣ ਨੂੰ ਇਹਨਾਂ ਨੂੰ ਥਾਂ ਨਹੀਂ ਹੈਗਾ। ਹੁਣ ਜਿਹੜੀ ਆਪਾਂ ਗੱਲ ਕਰਦੇ ਸੀਗੇ ਕਿ ਮਾਮਲਾ ਗ੍ਰਹਿ ਮੰਤਰਾਲੇ ਕੋਲੇ ਪਹੁੰਚ ਗਿਆ, ਫੌਜ ਰਾਸ਼ਟਰਪਤੀ ਦੇ ਅੰਡਰ ਹੁੰਦੀ ਹੈ, ਜਦੋਂ ਉਹਨਾਂ ਦਾ ਕਰਨਲ ਹੀ ਸੇਫ ਨਹੀਂ, ਫੌਜ ਦਾ ਕਰਨਲ ਹੀ ਸੇਫ ਨਹੀਂ, ਘੱਟੋ ਘੱਟ ਕਰਨਲ ਦੇ ਥੱਲੇ 12-15 ਹਜ਼ਾਰ ਬੰਦਾ ਕੰਮ ਕਰਦਾ, ਤੇ ਜੇ ਇੱਕੋ ਨੇ ਆਰਡਰ ਦੇਤਾ, ਇਹ ਚਾਰ ਇੰਸਪੈਕਟਰ ਅੱਠ ਜਿਹੜੇ ਨਾਲ ਸਿਪਾਹਟੇ ਨਾ, ਇਹਨਾਂ ਦਾ ਕੀ ਕੀ ਜ਼ਰੂਰਤ ਹੈ, ਦਰੜ ਕੇ ਰੱਖ ਦੇਣਗੇ। ਫੌਜ ਦੇ ਜਵਾਨ ਇਹ ਜਿਹਾ ਵੱਟ ਮਾਰ ਮਾਰ ਕੇ ਰਫਲ ਦੇ ਕੁੱਟ ਦਿੰਦੇ, ਮਾਰ ਦਿੰਦੇ ਬੰਦੇ ਨੂੰ। ਇਸ ਕਰਕੇ ਜਿਹੜਾ ਹੈਗਾ ਪੁਲਿਸ ਨੇ ਇਹ ਬੜੀ ਮਾੜੀ ਹਰਕਤ ਕੀਤੀ ਹੈ। ਜਿਹੜੀ ਗੱਲ ਗ੍ਰਹਿ ਮੰਤਰਾਲੇ ਕੋਲੇ ਪਹੁੰਚ ਗਈ, ਅਮਿਤ ਸ਼ਾਹ ਕੋਲੇ ਪਹੁੰਚ ਗਈ, ਤਾਰਾਂ ਦਿੱਲੀ ਤੱਕ ਖੜਕ ਗਈਆਂ, ਹੁਣ ਕੇਂਦਰ ਸਰਕਾਰ ਕੋਲੇ ਚਲਿਆ ਗਿਆ, ਉਹਨਾਂ ਨੇ ਡਾਟਾ ਲਿਆ ਸਾਰਾ, ਰਿਪੋਰਟ ਲਈ ਹੈ। ਲਾਅ ਐਂਡ ਆਰਡਰ ਹੈ ਜਿਹੜਾ, ਪੰਜਾਬ ਦੀ ਸਥਿਤੀ ਹੈ ਜਿਹੜੀ ਡਾਮਾਡੋਲ ਹੈ, ਇੱਥੇ ਕੋਈ ਰਾਜਾ ਬਾਬੂ ਨਹੀਂ, ਕੋਈ ਪੁੱਛਦਾ ਨਹੀਂ। ਤੇ ਜਿਹੜੀ ਹੈਗੀ ਸਥਿਤੀ ਹੈ ਇਹ ਬਿਲਕੁਲ ਖਰਾਬ ਹੋਈ ਪਈ ਹੈ ਪੰਜਾਬ ਦੀ ਲਾਅ ਐਂਡ ਆਰਡਰ ਦੀ। ਜੇ ਇਸ ਤਰ੍ਹਾਂ ਸਿੱਕਾ ਚੱਲਦਾ ਰਿਹਾ, ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ, ਸਿੱਕਾ ਇਹ ਪੋਲੀਟੀਸ਼ਨ ਦਾ ਜੇ ਜੋ ਚੱਲੀ ਗਿਆ ਇਹਨਾਂ ਦਾ ਕੰਮ, ਕੋਈ CM ਨੇ ਨਹੀਂ ਬਿਆਨ ਦਿੱਤਾ, ਕੋਈ ਗ੍ਰਹਿ ਮੰਤਰਾਲੇ ਨੇ ਨਹੀਂ ਬਿਆਨ ਦਿੱਤਾ, ਕੋਈ ਪੰਜਾਬ ਦੇ ਚੰਗੇ ਅਫਸਰ ਨੇ ਨਹੀਂ ਬਿਆਨ ਦਿੱਤਾ, ਚੀਫ ਸੈਕਟਰੀ ਨੇ ਨਹੀਂ ਬਿਆਨ ਦਿੱਤਾ ਇਸ ਮਾਮਲੇ ਦੇ ਵਿੱਚ। ਤੇ ਜੇ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ ਤੇ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਵੇਗਾ। ਦੂਸਰੀ ਗੱਲ, ਇਹਦੇ ਨਾਲ ਕੇਂਦਰ ਸਰਕਾਰ ਦੀ ਵੋਟ ਬੈਂਕ ਵੀ ਵਧੀ ਹੈ ਤੇ ਕੇਂਦਰ ਸਰਕਾਰ ਇਹਦੇ ਵਿੱਚ ਦਖਲਅੰਦਾਜ਼ੀ ਵੀ ਕਰੂਗੀ। ਤੇ ਜੇ ਰਾਸ਼ਟਰਪਤੀ ਨੇ ਸੂਮੋਟੋ ਲੈ ਲਿਆ ਫੌਜ ਦੇ ਕਰਨਲ ਨੂੰ ਕੁੱਟਣਾ ਤਾਂ ਸਿੱਧੇ ਡਿਸਮਿਸ ਆ, ਉਹਦੀ ਕੋਈ ਅਪੀਲ ਤੇ ਦਲੀਲ ਨਹੀਂ, ਜਿੱਥੇ ਮਰਜ਼ੀ ਤੁਰੇ ਫਿਰਨ। ਇਹ ਪੰਜਾਬੀ ਦਾ ਸ਼ਬਦ ਹੈ ਇਹ ਵੀ ਜਿੱਥੇ ਮਰਜ਼ੀ ਤੁਰੇ ਫਿਰਨ। ਅੱਛਾ, ਦੂਸਰੀ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਇਹਨਾਂ ਦੇ ਨਾਲ ਕਿਸੇ ਅਫਸਰ ਨੇ ਨਹੀਂ ਖੜਨਾ, ਕਿਸੇ ਵੀ ਅਫਸਰ ਨੇ ਨਹੀਂ ਖੜਨਾ। ਜੋ ਕਹਿੰਦੇ ਆ ਨਾ ਵੀ ਸਾਡੇ ਬੰਦੇ ਇਸ ਤਰ੍ਹਾਂ ਸੀ ਜਾਂ ਇਹ ਅਫਸਰ ਨੇ ਕਾਰਵਾਈ ਨਹੀਂ ਕੀਤੀ ਜਾਂ ਉੱਪਰ ਡੀਆਈਜੀ ਸਾਹਿਬ ਥਾਪੀ ਦਿੱਤੀ ਹੈ ਜਾਂ ਡੀਜੀਪੀ ਸਾਹਿਬ ਨੇ ਥਾਪੀ ਦਿੱਤੀ ਹੈ, ਜੇ ਇਹਨਾਂ ਤੇ ਜਿਹੜਾ ਪਰਚਾ ਦਰਜ ਹੋ ਗਿਆ, ਜੇ ਗ੍ਰਿਫਤਾਰੀ ਦੇ ਆਰਡਰ ਹੋ ਗਏ ਜਾਂ ਡਿਸਮਿਸ ਦੇ ਹੋ ਗਏ, ਭਾਈ ਤੁਹਾਡਾ ਨਾ ਕਪਤਾਨ ਨਾ ਡੀਆਈਜੀ ਨਾ ਡੀਜੀਪੀ, ਇੱਕ ਵੀ ਬੰਦੇ ਨੇ ਇਹਨਾਂ ਦੇ ਨਾਲ ਨਹੀਂ ਖੜਨਾ। ਤੇ ਇਹੋ ਜਿਹੇ ਕੰਮ ਭਾਈ ਕਰਿਆ ਨਾ ਕਰੋ, ਥਾਪੀ ਮਾੜੀ ਹੁੰਦੀ ਹੈ ਤੇ ਅਫਸਰ ਮੁੜ ਕੇ ਪੈਰ ਨਹੀਂ ਲਾਉਂਦੇ। ਤੇ ਆ ਬੜੇ ਆ ਜਿਹੜੇ ਇੱਥੇ ਵਿਚਾਰੇ ਡਿਸਮਿਸ ਹੋਏ ਵੇ ਆ, ਅੱਤਵਾਦ ਵੇਲੇ ਬੜੇ ਫੀਤੀਆਂ ਲੱਗੀਆਂ ਸੀਗੀਆਂ ਤੇ ਕੋਈ ਢਾਬਾ ਖੋਲ੍ਹੀ ਬੈਠਾ, ਕੋਈ ਕੁਛ ਕਰੀ ਜਾਂਦਾ। ਜੇ ਹੁਣ ਅਸੀਂ ਇਹ ਗੱਲ ਨਾਲ ਜੋੜਦੇ ਹਾਂ, ਫਿਰ ਜਥੇਬੰਦੀਆਂ ਦੇ ਆਗੂ ਖੜੇ ਹੋ ਜਾਂਦੇ ਵੀ ਜਾਤੀ ਸੂਚਕ ਸ਼ਬਦ ਨਾਲ ਜੋੜਤਾ ਜੀ। ਫਿਰ ਜਦੋਂ ਬੰਦਾ ਡਿਸਮਿਸ ਹੋ ਗਿਆ, ਕੋਈ ਕੰਮ ਤਾਂ ਕਰੂਗਾ ਨਾ। ਜਿਹੜੇ ਬੰਦੇ ਨੂੰ ਕੰਮ ਜਾਣਦੇ ਹੀ ਨਹੀਂ ਜਿਹੜਾ ਬੰਦਾ, ਫਿਰ ਉਹ ਕੀ ਕਰੂਗਾ? ਕੁਛ ਤਾਂ ਕਰੂਗਾ ਨਾ। ਇਸ ਕਰਕੇ ਜਿਹੜੀ ਨਵੀਂ ਅਪਡੇਟ ਹੈ, ਤਾਜ਼ੀ ਅਪਡੇਟ ਹੈ, ਅੱਜ ਦੀ ਅਪਡੇਟ ਹੈ, ਗ੍ਰਹਿ ਮੰਤਰਾਲਾ ਜਿਹੜਾ ਹੈਗਾ ਪੰਜਾਬ ਸਰਕਾਰ ਤੇ ਸਖਤ ਹੋ ਗਿਆ। ਕੇਂਦਰ ਸਰਕਾਰ ਨੇ ਬਾਗਡੋਰ ਆਪਣੇ ਹੱਥ ਵਿੱਚ ਲਈ ਹੈ ਤੇ ਪੰਜਾਬ ਦੇ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਬਹੁਤ ਮਾੜੀ ਹੈ। ਰਿਪੋਰਟ ਬੈਡ ਰਿਪੋਰਟ ਗਈ ਹੈ, ਗਲਤ ਰਿਪੋਰਟ ਗਈ ਹੈ। ਜੋ ਮਰਜ਼ੀ ਜਿਹਨੂੰ ਘੇਰ ਲੇ, ਕੁੱਟ ਲੇ, ਜੋ ਮਰਜ਼ੀ ਹੋ ਜੇ, ਪੁਲਿਸ ਥਾਣਿਆਂ ਦੇ ਵਿੱਚ ਕਿਸੇ ਦਾ ਕੋਈ ਗੱਲ ਨਹੀਂ ਸੁਣ ਰਹੀ। ਇਸ ਕਰਕੇ ਜਿਹੜਾ ਹੈਗਾ ਇਹ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਚਾਰੇ ਇੰਸਪੈਕਟਰਾਂ ਤੇ ਅੱਠੇ ਮੁਲਾਜ਼ਮਾਂ ਤੇ ਮਾੜਾ ਹੈ। ਇਹਨਾਂ ਨੂੰ ਸਜ਼ਾ ਪੱਕੀ ਹੋਣੀ ਹੈ ਤੇ ਉਹ ਨਾ ਝੁਕਣ ਵਾਲੇ ਹੈ, ਨਾ ਪਿੱਛੇ ਹਟਣ ਵਾਲੇ ਹੈ ਕੈਪਟਨ ਪਰਿਵਾਰ, ਤੇ ਨਾ ਉਹਨਾਂ ਨੇ ਰਾਜੀਨਾਮਾ ਕਰਨਾ, ਨਾ ਉਹਨਾਂ ਨੇ ਪੈਸੇ ਲੈਣੇ ਹੈ। ਉਹ ਤਾਂ ਸਵਾਲ ਹੀ ਪੈਦਾ ਨਹੀਂ ਵੀ ਕੋਈ ਪੈਸੇ ਲੈ ਕੇ ਰਾਜੀਨਾਮਾ ਕਰ ਲੈਣਾ। ਇਸ ਕਰਕੇ ਜਿਹੜਾ ਹੈਗਾ ਇਹ ਨਾਮ ਲੈਣਾ ਪੁਲਿਸ ਨੂੰ ਮਹਿੰਗਾ ਪੈ ਗਿਆ। ਤੇ ਜੇ ਰਾਸ਼ਟਰਪਤੀ ਨੇ ਹੁਣ ਦਖਲਅੰਦਾਜ਼ੀ ਵਿੱਚ ਲੈ ਲਈ, ਇੱਕ ਲੈਟਰ ਵਾਧੂ ਹੈ ਤੇ ਆਪਣੇ ਘਰੇ ਜਾਣਗੇ। ਇਸ ਕਰਕੇ ਜਿਹੜਾ ਹੈਗਾ ਵੀ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਸੰਜਮ ਤੋਂ ਕੰਮ ਲੈ ਕੇ ਕਰਨ, ਸੰਜਮ ਤੋਂ ਕੰਮ ਲੈ ਕੇ ਜਿਹੜਾ ਪੁਲਿਸ ਦਾ ਕੰਮ ਕਰਨ। ਹਾਂ, ਪੁਲਿਸ ਦਾ ਕੰਮ ਕਰਨਾ ਪੈਣਾ, ਗੈਂਗਸਟਰ ਵੀ ਫੜਨੇ ਪੈਣੇ ਹੈ, ਅਗਵਾ ਹੋਏ ਬੱਚੇ ਵੀ ਛਡਾਉਣੇ ਪੈਣੇ ਹੈ, ਪਬਲਿਕ ਦਾ ਕੰਮ ਵੀ ਕਰਨਾ ਪੈਣਾ, ਪਬਲਿਕ ਸਰਵੈਂਟ ਹੋ ਤੁਸੀਂ। ਪਰ ਇਹ ਨਹੀਂ ਹੈਗਾ ਵੀ ਆਪਦੀ ਕਿਰਕਰੀ ਕਰਾ ਲਓ, ਆਪਦੀ ਨੌਕਰੀ ਦਾਅ 'ਤੇ ਲਾ ਲਓ, ਆਪਦੀ ਬਦਨਾਮੀ ਕਰਵਾ ਲਓ।
ਇਸ ਕਰਕੇ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਜਿਹੜੇ ਕੰਮ ਕਰਨੇ ਚਾਹੀਦੇ ਆ। ਜਿਹੜੇ ਨਵੇਂ ਮੁੰਡੇ ਭਰਤੀ ਹੋਏ ਆ, ਇਹਨਾਂ ਨੇ ਗਾਹਾਂ ਜਾ ਕੇ ਸਿਸਟਮ ਨੂੰ ਚਲਾਉਣਾ। ਇਹਨਾਂ ਦੇ ਵਿੱਚੋਂ ਡੀਐਸਪੀ ਬਣਨੇ ਆ, ਐਸਪੀ ਬਣਨੇ ਆ, ਅੱਗੇ ਪ੍ਰਮੋਟ ਹੋ ਕੇ ਜੋ ਕਾਫੀ ਅਮਲਾ ਫੈਲਾ ਪੁਲਿਸ ਦਾ, ਇਹਨਾਂ ਦੇ ਵਿੱਚੋਂ ਹੀ ਬਣਨਾ। ਤੇ ਪੁਲਿਸ ਹੈ ਜਿਹੜੀ, ਸਾਰੀ ਪੁਲਿਸ ਨਹੀਂ ਮਾੜੀ, ਪੁਲਿਸ ਦੇ ਵਿੱਚ ਬਹੁਤ ਬੰਦੇ ਤਪੱਸਿਆ ਕਰਨ ਵਾਲੇ ਆ, ਪਾਠ ਪੂਜਾ ਕਰਨ ਵਾਲੇ ਆ, ਰੱਬ ਨਾਲ ਜੁੜੇ ਹੋਏ ਬੰਦੇ ਨੇ। ਤੇ ਦੋ ਚਾਰ ਕਾਲੀਆਂ ਭੇਡਾਂ ਹੁੰਦੀਆਂ, 2-4%, ਸੌਰੀ, ਦੋ ਚਾਰ ਕਾਲੀਆਂ ਭੇਡਾਂ ਨਹੀਂ, 2-4% ਜਿਹੜੀਆਂ ਕਾਲੀਆਂ ਭੇਡਾਂ, ਇਹ ਸਾਰੀ ਪੁਲਿਸ ਨੂੰ ਬਦਨਾਮ ਕਰ ਦਿੰਦੀਆਂ। ਇਸ ਕਰਕੇ ਜਿਹੜੇ ਚੰਗੇ ਅਫਸਰ ਹੈ, ਉਹਨਾਂ ਦੀ ਵੀਰੋ ਕਦਰ ਕਰਿਆ ਕਰੋ। ਔਰ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਜੇ ਕਿਸੇ ਚੰਗੇ ਪੁਲਿਸ ਅਫਸਰ ਨਾਲ ਧੱਕਾ ਵੀ ਹੁੰਦਾ ਹੈ, ਤਾਂ ਉਹਦੇ ਨਾਲ ਵੀ ਪਬਲਿਕ ਨੂੰ ਖੜ੍ਹਨਾ ਚਾਹੀਦਾ। ਵੈਸੇ ਪੁਲਿਸ ਨਾ ਧਰਨੇ ਲਾਉਂਦੀ ਹੈ ਤੇ ਨਾ ਪੁਲਿਸ ਇਹ ਕੋਈ ਬਾਹਰਲੇ ਬੰਦੇ ਦੀ ਮਦਦ ਲੈਂਦੀ ਹੈ, ਕਿਉਂਕਿ ਇਹ ਇੱਕ ਆਪਦਾ ਜਿਹੜਾ ਸਿਸਟਮ ਹੈ, ਉਸੇ ਨਾਲ ਹੀ ਨਜਿੱਠ ਲੈਂਦੇ ਆ। ਠੀਕ ਹੈ ਵੀ ਉਹ ਬੰਦਾ ਦੁਖੀ ਹੁੰਦਾ, ਜਿਹੜਾ ਸੱਚਾ ਸੁੱਚਾ ਬੰਦਾ ਅਫਸਰ ਹੁੰਦਾ ਪੁਲਿਸ ਦੇ ਵਿੱਚ, ਤੇ ਉਹ ਚੱਕੀ 'ਚ ਪਿਸਿਆ ਜਾਂਦਾ। ਚੰਗੇ ਅਫਸਰ ਦੀ ਹਮੇਸ਼ਾ ਮਦਦ ਕਰੋ ਤੇ ਮਾੜੇ ਨੂੰ ਜਿਹੜਾ ਠੋਕ ਕੇ ਰੱਖੋ। ਤੇ ਜਿਹੜੀਆਂ ਕਾਲੀਆਂ ਭੇਡਾਂ, ਇਹਨਾਂ ਨੂੰ ਪੰਜਾਬ ਸਰਕਾਰ ਹੈ ਜਿਹੜੀ ਉਹ ਡਿਸਮਿਸ ਕਰੇ। ਨਵੇਂ ਬੰਦੇ ਬਥੇਰੇ ਲੱਗਣ ਨੂੰ ਤਿਆਰ ਹੈ। ਅੱਜ ਇਹਨਾਂ ਨੂੰ ਤੁਸੀਂ ਲੱਖ ਲੱਖ ਰੁਪਈਆ ਤਨਖਾਹ ਦਿੰਦੇ ਹੋ, 40-40 ਹਜ਼ਾਰ ਤੇ 35-35 ਹਜ਼ਾਰ ਤੇ ਡਾਇਰੈਕਟ ਮੁੰਡੇ ਭਰਤੀ ਕਰੋ, ਕੰਮ ਕਰਨਗੇ। ਇਸ ਕਰਕੇ ਜਿਹੜਾ ਹੈਗਾ ਨਵੇਂ ਜਿਹੜੇ ਮੁੰਡੇ, ਉਹਨਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਸਹੀ ਕੰਮ ਕਰੋ, ਲਾਂਭਾ ਨਾ ਲਓ, ਆਪਦੇ ਅਫਸਰ ਦੀ ਬਦਨਾਮੀ ਨਾ ਕਰਾਓ। ਤੇ ਆਹ ਜਿਹੜਾ ਕੈਪਟਨ ਵਾਲਾ ਕੰਮ ਹੋਇਆ, ਇਹ ਦਿੱਲੀ ਦੇ ਵੱਸ ਪੈ ਗਿਆ, ਗ੍ਰਹਿ ਮੰਤਰਾਲੇ ਕੋਲੇ ਚਲਿਆ ਗਿਆ, ਰਾਸ਼ਟਰਪਤੀ ਕੋਲੇ ਚਲਿਆ ਗਿਆ, ਤੇ ਇਹ ਬੰਦਿਆਂ ਨੂੰ ਸਜ਼ਾ ਵੀ ਪੱਕੀ ਹੈ, ਡਿਸਮਿਸ ਵੀ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।